ਲੰਬੇ ਗੈਪ ਤੋਂ ਬਾਅਦ ਸਨੀ ਦਿਓਲ ਦੇ ਨਾਲ ਫਿਲਮਾਂ 'ਚ ਵਾਪਸੀ ਕਰੇਗੀ ਪ੍ਰੀਤੀ ਜ਼ਿੰਟਾ। ਲਾਹੌਰ ਉੱਨੀ ਸੌ ਸੰਤਾਲੀ ਦੇ ਵਿੱਚ ਆਏਗੀ ਨਜ਼ਰ। ਆਮਿਰ ਖਾਨ ਹੋਣਗੇ ਇਸ ਫਿਲਮ ਦੇ ਪ੍ਰੋਡਿਊਸਰ। ਸਨੀ ਦਿਓਲ ਗਦਰ ਦੋ ਦੀ ਸਫਲਤਾ ਤੋਂ ਬਾਅਦ ਹੁਣ ਇੱਕ ਨਵੀਂ ਫਿਲਮ ਦੀ ਤਿਆਰੀ ਦੇ ਵਿੱਚ ਨੇ। ਸਨੀ ਦਿਓਲ ਦੀ ਅਪਕਮਿੰਗ ਫਿਲਮ ਲਾਹੌਰ ਉੱਨੀ ਸੌ ਸੰਤਾਲੀ ਇਹਨਾਂ ਦਿਨਾਂ ਦੇ ਵਿੱਚ ਚਰਚਾ 'ਚ ਹੈ। ਫਿਲਮ ਦੇ ਵਿੱਚ ਸਨੀ ਦੇ ਨਾਲ ਲੀਡ ਐਕਟਰਸ ਦੇ ਲਈ ਕਈ ਨਾਮ ਸਾਹਮਣੇ ਆਏ ਸੀ, ਪਰ ਹੁਣ ਖਬਰ ਹੈ ਕਿ ਫਿਲਮ ਦੇ ਵਿੱਚ ਬਤੌਰ ਐਕਟਰਸ ਪ੍ਰੀਤੀ ਜ਼ਿੰਟਾ ਨਜ਼ਰ ਆਏਗੀ। ਪੱਚੀ ਜਨਵਰੀ ਨੂੰ ਐਕਟਰਸ ਆਪਣੇ ਲੁੱਕ ਟੈਸਟ ਦੇ ਲਈ ਸਟੂਡੀਓ ਦੇ ਵਿੱਚ ਪਹੁੰਚੀ ਸੀ। ਦੱਸ ਦਈਏ ਕਿ ਪ੍ਰੀਤੀ ਲੰਮੇ ਸਮੇਂ ਤੋਂ ਬਾਅਦ ਫਿਲਮਾਂ ਦੇ ਵਿੱਚ ਵਾਪਸੀ ਕਰਨ ਵਾਲੀ ਹੈ। ਇਹ ਫਿਲਮ ਕਈ ਵਜ੍ਹਾ ਤੋਂ ਬੇਹੱਦ ਖਾਸ ਹੋਣ ਵਾਲੀ ਹੈ। ਦਰਅਸਲ ਆਮਿਰ ਖਾਨ ਇਸ ਫਿਲਮ ਦੇ ਪ੍ਰੋਡਿਊਸਰ ਹੋਣਗੇ। ਆਮਿਰ ਖਾਨ ਅਤੇ ਰਾਜਕੁਮਾਰ ਸੰਤੋਸ਼ੀ ਨੇ ਵੀ ਫਿਲਮ ਲਾਹੌਰ ਉੱਨੀ ਸੌ ਸੰਤਾਲੀ ਦੇ ਲਈ ਹੱਥ ਮਿਲਾਇਆ। ਅਨਾਉਂਸਮੈਂਟ ਤੋਂ ਬਾਅਦ ਹੁਣ ਇਸ ਫਿਲਮ ਦੀ ਸ਼ੂਟਿੰਗ ਅਗਲੇ ਮਹੀਨੇ ਤੋਂ ਸ਼ੁਰੂ ਹੋ ਸਕਦੀ ਹੈ। ਪ੍ਰੀਤੀ ਤੇ ਸਨੀ ਪਹਿਲਾਂ ਵੀ ਕਈ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ। ਦੱਸ ਦਈਏ ਕਿ ਸਨੀ ਤੇ ਪ੍ਰੀਤੀ ਨੇ Hero Love Story of a Spy, ਫਰਜ਼ ਅਤੇ ਭਈਆ ਜੀ ਸੁਪਰ ਹਿੱਟ ਵਰਗੀਆਂ ਫਿਲਮਾਂ ਦੇ ਵਿੱਚ ਇਕੱਠਿਆਂ ਕੰਮ ਕੀਤਾ। ਪ੍ਰੀਤੀ ਆਖਰੀ ਵਾਰ ਭਈਆ ਜੀ ਸੁਪਰ ਹਿੱਟ ਦੇ ਵਿੱਚ ਨਜ਼ਰ ਆਈ ਸੀ। ਇਹ ਫਿਲਮ ਦੋ ਹਜ਼ਾਰ ਅਠਾਰਾਂ ਦੇ ਵਿੱਚ ਰਿਲੀਜ਼ ਕੀਤੀ ਗਈ ਸੀ। ਇਹ ਫਿਲਮ ਅਸਕਰ ਵਜ਼ਾਹਤ ਦੇ ਮਸ਼ਹੂਰ ਨਾਟਕ ਜਿਸ ਲਾਹੌਰ ਨਹੀਂ ਵੇਖਿਆ ਦੇ ਉੱਪਰ ਬਣੀ ਹੈ ਤੇ ਫਿਲਮ ਰਾਜਕੁਮਾਰ ਸੰਤੋਸ਼ ਪਟਕਥਾ ਲਿਖ ਰਹੇ ਨੇ। ਰਾਜਕੁਮਾਰ ਸੰਤੋਸ਼ੀ ਨੇ ਆਖਰੀ ਪੰਦਰਾਂ ਸਾਲ ਪਹਿਲਾਂ ਇਸ ਨਾਟਕ ਦੇ ਅਧਿਕਾਰ ਖਰੀਦੇ ਸੀ। ਪੰਜ ਸਾਲ ਪਹਿਲਾਂ ਉਹਨਾਂ ਨੇ ਦੁਬਾਰਾ ਇਸ ਦੇ ਅਧਿਕਾਰ ਖਰੀਦੇ। ਤਕਰੀਬਨ ਸੌ ਕਰੋੜ ਦਾ ਇਸ ਫਿਲਮ ਦਾ ਬਜਟ ਹੋ ਸਕਦਾ ਹੈ। ਫਿਲਮ ਦਾ ਬਜਟ ਸੌ ਕਰੋੜ ਦੇ ਕਰੀਬ ਹੋ ਸਕਦਾ ਹੈ। ਇਸ ਦਾ ਜ਼ਿਆਦਾਤਰ ਹਿੱਸਾ ਸਨੀ ਦਿਓਲ ਫੀਸ ਦੇ ਤੌਰ ਤੇ ਲੈਣਗੇ। ਗਦਰ ਦੋ ਦੀ ਬਲੌਕਬਸਟਰ ਸਕਸੈਸ ਤੋਂ ਬਾਅਦ ਸਨੀ ਦਿਓਲ ਦੀ ਮਾਰਕੀਟ ਵੈਲਿਊ ਵੀ ਕਾਫੀ ਜ਼ਿਆਦਾ ਵਧ ਗਈ ਹੈ। ਖਬਰਾਂ ਇਹ ਨੇ ਕਿ ਉਹ ਇਸ ਫਿਲਮ ਕਰਕੇ ਹੀ ਇਸ ਵਕਤ ਚਾਲੀ ਤੋਂ ਪੰਜਾਹ ਕਰੋੜ ਦੀ ਫੀਸ ਚਾਰਜ ਕਰਨ ਵਾਲੇ ਨੇ। ਇਸ ਫਿਲਮ ਦੇ ਨਾਲ ਸਨੀ ਦਿਓਲ ਅਤੇ ਰਾਜਕੁਮਾਰ ਸੰਤੋਸ਼ੀ ਕਈ ਸਾਲ ਬਾਅਦ ਵਾਪਸ ਇਕੱਠੇ ਆ ਰਹੇ ਨੇ। ਘਾਤਕ ਤੋਂ ਬਾਅਦ ਦੋਨਾਂ ਨੇ ਕੋਈ ਵੀ ਫਿਲਮ ਇਕੱਠਿਆਂ ਨਹੀਂ ਕੀਤੀ। ਫਿਲਮ ਭਗਤ ਸਿੰਘ ਨੂੰ ਲੈ ਕੇ ਦੋਨਾਂ ਦੇ ਵਿੱਚ ਵਿਵਾਦ ਹੋਇਆ ਤੇ ਫਿਰ ਦੋਨਾਂ ਨੇ ਕਦੇ ਵੀ ਇਕੱਠਿਆਂ ਕੰਮ ਨਹੀਂ ਕੀਤਾ। ਰਾਜਕੁਮਾਰ ਸੰਤੋਸ਼ੀ ਦੇ ਡਾਇਰੈਕਸ਼ਨ ਤੇ ਸਨੀ ਦਿਓਲ ਨੇ ਦੋ ਨੈਸ਼ਨਲ ਅਵਾਰਡ ਵੀ ਜਿੱਤੇ ਸੀ, ਪਹਿਲਾ ਘਾਇਲ ਦੇ ਲਈ ਤੇ ਦੂਜਾ ਦਾਮਿਨੀ ਦੇ ਲਈ। ਇੰਡਸਟਰੀ ਦੀ ਸਭ ਤੋਂ ਸਫਲ ਐਕਟਰ ਡਾਇਰੈਕਟਰ ਪੇਅਰਸ ਦੇ ਵਿੱਚੋਂ ਇੱਕ ਹੈ। ਇਸ ਫਿਲਮ ਦੇ ਨਾਲ ਆਮਿਰ ਖਾਨ ਅਤੇ ਰਾਜਕੁਮਾਰ ਸੰਤੋਸ਼ੀ ਵੀ ਕਈ ਸਾਲਾਂ ਤੋਂ ਬਾਅਦ ਵਾਪਸ ਆ ਰਹੇ ਨੇ। ਦੋਨਾਂ ਨੇ ਉੱਨੀ ਸੌ ਚੁਰਾਨਵੇਂ ਦੀ ਫਿਲਮ ਅੰਦਾਜ਼ ਆਪਣਾ ਆਪਣਾ ਦੇ ਵਿੱਚ ਕੰਮ ਕੀਤਾ ਸੀ। ਰਾਜਕੁਮਾਰ ਸੰਤੋਸ਼ੀ ਦੇ ਡਾਇਰੈਕਸ਼ਨ ਵਾਲੀ ਇਸ ਫਿਲਮ ਦੇ ਵਿੱਚ ਆਮਿਰ ਖਾਨ ਤੋਂ ਇਲਾਵਾ ਸਲਮਾਨ ਵੀ ਮੁੱਖ ਭੂਮਿਕਾ ਦੇ ਵਿੱਚ ਸੀ। ਕੁਝ ਸਮੇਂ ਤੋਂ ਅੰਦਾਜ਼ ਆਪਣਾ ਆਪਣਾ ਦੀ ਸੀਕੁਅਲ ਦੇ ਉੱਪਰ ਵੀ ਗੱਲ ਚੱਲ ਰਹੀ ਹੈ। Bureau report, gediroute.